ਜਦੋਂ ਅੰਗਰੇਜ਼ ਆਏ ਆ ਸਿੱਖ ਰਾਜ ਤੋਂ ਬਾਅਦ, ਉਦੋਂ ਉਹਨਾਂ ਨੇ ਇਹਨੂੰ ਅਟੈਕ ਕਰਕੇ ਢਾਇਆ।
ਹਾਂਜੀ ਹਾਂਜੀ,
ਤਕਰੀਬਨ ਸਾਡਾ ਸਾਰਾ ਪਿੰਡ ਇਹਨਾਂ ਇੱਟਾਂ ਦਾ ਹੀ ਬਣਿਆ ਸੀ, ਇੱਥੋਂ ਇਕੱਠੀਆਂ ਕਰਕੇ ਤੇ ਬਣਾਇਆ ਸੀ।
ਹਾਂਜੀ ਇੰਨੀ ਇੱਟ ਸੀਗੀ?
ਵੀ ਸਾਰਾ ਕਿਲ੍ਹਾ ਸੀ ਜੀ। ਇਹ ਮਿਸਲਾਂ ਸੀ ਨਾ, ਇੱਕ ਰਾਮਗੜੀਆ ਤਾਂ ਇੱਕ ਆਹਲੂਵਾਲੀਆ।
ਅੱਛਾ ਜੀ, ਹਾਂਜੀ ਹਾਂਜੀ।
ਇਹ ਆਹਲੂਵਾਲੀਏ ਦਾ ਅਡਾਪਟਡ ਸੀਗੇ ਜੀ ਇਸ ਬਘੇਲ ਸਿੰਘ, ਜਥੇਦਾਰ ਬਘੇਲ ਸਿੰਘ।
ਅੱਛਾ ਜੀ, ਠੀਕ ਹੈ, ਠੀਕ ਹੈ।
ਉਹ ਇਸ ਕਿਲ੍ਹੇ 'ਚ ਆਏ ਰਹੇ ਆ ਤੇ ਉਹਨਾਂ ਨੇ ਇੱਥੋਂ ਦਿੱਲੀ ਅਟੈਕ ਕੀਤਾ ਜਾ ਕੇ।
ਹੂੰ ਜੀ, ਠੀਕ ਹੈ ਜੀ।
ਉਹਦੇ ਚੋਂ ਦਾਣੇ ਨਿਕਲੇ ਸੀ, ਉਹ ਕਣਕ ਦੇ, ਛੋਲਿਆਂ ਦੇ ਤੇ ਜੌਆਂ ਦੇ।
ਅੱਛਾ ਜੀ,
ਕਾਲੇ ਹੋਏ ਸੀ, ਗਲ ਗਏ ਹੋਏ ਸੀ, ਪਰ ਪਛਾਣ ਹੁੰਦੇ ਸੀ।
ਠੀਕ ਆ, ਠੀਕ। ਹਾਂਜੀ ਹਾਂਜੀ ਹਾਂਜੀ
ਆਮ ਇੱਟ ਭੱਠੇ ਦੀ ਜਿਹੜੀ ਆ ਨਾ ਜੀ, ਉਹ ਹੁੰਦੀ ਆ ਕੋਈ ਤਿੰਨ ਤਿੰਨ ਕਿਲੋ ਦੇ ਕਰੀਬ, ਪੌਣੇ ਤਿੰਨ ਕਿਲੋ।
ਹਾਂਜੀ ਹਾਂਜੀ
ਇਹ ਘੱਟ ਤੋਂ ਘੱਟ ਸੱਤ ਕਿਲੋ weight ਦੀ ਇੱਟ ਆ। ਘੜੇ, ਛੋਟੇ ਛੋਟੇ ਕੁੱਜੇ, ਚੱਪਣੀਆਂ, ਇਦਾਂ ਦੀਆਂ ਚੀਜ਼ਾਂ ਬਹੁਤ ਅਸੀਂ ਦੇਖਦੇ ਰਹੇ ਹਾਂ, ਨਿਕਲਦੀਆਂ ਰਹੀਆਂ।
ਹਾਂਜੀ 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 ਹਾਂਜੀ, ਹੂੰ ਉਹ ਦੇਖੋ ਸਾਹਮਣੇ ਜਿਹੜਾ ਕਿਲਾ ਆ, ਉਹਦੀਆਂ ਇਹ ਇੱਟਾਂ ਦੇਖੋ ਤਾਂ ਕਰਿਓ।
ਆਵਾਜ਼ ਬਦਲ ਲਈ ਆ।
ਹਾਂ, ਆਵਾਜ਼ ਬਦਲ। ਲੋ ਜੀ, ਪੈਰੀ ਪੰਨੇ, ਕੀ ਹਾਲ ਆ?
ਬਸ ਬਸ, ਪੂਰੀ ਕਿਰਪਾ ਹੈ।
ਹੋਰ ਸੁਣਾਓ? ਵਾਹ ਵਾਹ ਵਾਹ, ਦੂਜੀ ਵਾਰੀ ਆਇਆ ਤੇ। ਹਾਂਜੀ, Jaja Vlogger ਦੇਖ ਰਹੇ ਮੇਰੇ ਸਾਰੇ ਹੀ ਵਿਊਅਰਸ ਦਾ ਇੱਕ ਵਾਰ ਫਿਰ ਤੋਂ ਬਹੁਤ ਬਹੁਤ ਸਵਾਗਤ ਹੈ। ਤੇ ਅੱਜ ਮੈਂ ਆਇਆ hoshiarpur ਜ਼ਿਲ੍ਹੇ ਦੇ ਇੱਕ ਬਹੁਤ ਹੀ ਫੇਮਸ ਪਿੰਡ ਜਹੂਰਾ। ਤੁਸੀਂ ਮੇਰੀਆਂ ਬਹੁਤ ਸਾਰੀਆਂ ਪਹਿਲੀਆਂ ਵੀਡੀਓਜ਼ ਦੇਖੀਆਂ ਜਿਨ੍ਹਾਂ ਦੇ ਵਿੱਚ ਗੁਣਕਾਰੀ ਬੂਟਿਆਂ ਦਾ ਗਿਆਨ ਰੱਖਣ ਵਾਲੇ ਬਾਬਾ ਜੀ ਨੇ, ਪਵਨ ਕੁਮਾਰ ਜੀ ਨੇ ਬਹੁਤ ਸਾਰੀਆਂ ਜੜੀ ਬੂਟੀਆਂ ਦੇ ਬਾਰੇ, ਬਹੁਤ ਸਾਰੇ ਪੇੜ ਪੌਦਿਆਂ ਬਾਰੇ ਸਾਨਾ ਜਾਣਕਾਰੀ ਸਾਂਝੀ ਕੀਤੀ ਸੀ ਤੇ ਤੁਸੀਂ ਸਾਰਿਆਂ ਨੇ ਉਹ ਵੀਡੀਓਜ਼ ਬਹੁਤ ਪਸੰਦ ਕੀਤੀਆਂ। ਤੇ ਤੁਸੀਂ ਉੱਦਾਂ ਆਲਾ ਦੁਆਲਾ ਦੇਖ ਕੇ ਇੱਥੇ ਹੈਰਾਨ ਹੋ ਰਹੇ ਹੋਵੋਗੇ ਕਿ ਇਹ ਪਿੰਡ ਦੇ ਵਿੱਚ ਕਿੱਦਾਂ ਉੱਚੀ ਜਿਹੀ ਜਗ੍ਹਾ ਆ। ਇਹ ਇਹ ਬਾਬਾ ਜੀ ਦਾ ਪਿੰਡ ਹੀ ਇਸ ਲਈ ਫੇਮਸ ਹੋਇਆ ਇੱਥੋਂ ਕਿ ਇਸ ਜਗ੍ਹਾ ਤੇ ਇੱਕ ਕਿਲ੍ਹਾ ਸੀ। ਸਿੱਖ ਰਾਜ ਦੇ ਟਾਈਮ ਤੇ, ਮਹਾਰਾਜਾ ਰਣਜੀਤ ਸਿੰਘ ਦੇ ਟਾਈਮ ਤੇ ਜਥੇਦਾਰ ਬਘੇਲ ਸਿੰਘ ਇੱਥੇ ਆਏ ਸਨ। ਤੇ ਵਿਸਤਾਰ ਦੇ ਵਿੱਚ ਬਾਬਾ ਜੀ ਕੋਲੋਂ ਹੀ ਜਾਣਦੇ ਹਾਂ, ਕਿਉਂਕਿ ਉਹਨਾਂ ਦੀ ਉਮਰ ਵੀ ਜਿੱਦਾਂ ਅਠਾਸੀ ਉਣਾਨਵੇਂ ਸਾਲ ਦੇ ਕਰੀਬ ਹੋ ਚੁੱਕੀ ਆ ਤੇ ਉਹਨਾਂ ਨੂੰ ਇੱਕ ਸਬੱਬ ਦੇ ਨਾਲ ਮਤਲਬ ਕਿ ਕਾਫੀ ਇੱਥੇ ਜਿੱਦਾਂ ਬਜ਼ੁਰਗ ਸੀ ਇੱਕ ਸੌ ਪੰਦਰਾਂ ਪੰਦਰਾਂ ਸਾਲਾਂ ਦੇ ਉਸ ਟਾਈਮ ਤੇ, ਜਦੋਂ ਬਾਬਾ ਜੀ ਕੁਝ ਯੰਗ ਸੀਗੇ, ਤੇ ਉਹਨਾਂ ਨੂੰ ਕਾਫੀ ਕੁਝ ਜਾਣਨ ਨੂੰ ਮਿਲਿਆ। ਤੇ ਬਾਬਾ ਜੀ ਕੋਲੋਂ ਜਾਣਦੇ ਆ। ਬਾਬਾ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਹੋਰ ਬਾਬਾ ਜੀ ਕੀ ਹਾਲ ਜੀ ਤੁਹਾਡੇ?
ਬਹੁਤ ਹੀ ਕਿਰਪਾ ਜੀ, ਬਹੁਤ ਕਿਰਪਾ। ਅੱਛਾ, ਇਹਦੇ ਉੱਤੇ ਜੀ ਪਹਿਲਾਂ ਦੌੜ ਕੇ ਚੜ੍ਹ ਨਹੀਂ ਸੀ ਹੁੰਦਾ, ਇੰਨਾ ਉੱਚਾ ਸੀ।
ਅੱਛਾ ਜੀ। ਬਿਆਸ ਦਰਿਆ ਕਹਿੰਦੇ ਇੱਥੋਂ ਲਾਗੇ ਛਾਗੇ ਲੰਘਦਾ ਸੀਗਾ।
ਇਹਦੇ ਆਲੇ ਦੁਆਲੇ ਖਾਈ ਸੀ।
ਅੱਛਾ।
ਮੈਂ ਪੜ੍ਹਨੋਂ ਹਟ ਗਿਆ, ਡੰਗਰ ਚਾਰੇ ਆ।
ਅੱਛਾ ਜੀ। ਠੀਕ ਹੈ ਜੀ।
ਉਦੋਂ ਆਮ ਖੁੱਲ੍ਹਾ ਥਾਂ ਹੁੰਦਾ ਸੀ, ਡੰਗਰ ਚਰਦੇ ਰਹਿੰਦੇ ਸੀ ਤੇ ਇਹਦੇ 'ਚ ਨਹਾ ਲੈਂਦਾ ਸੀ, ਮੇਰੇ ਡੁੱਬੂ ਖਾਈ 'ਚ ਪਾਣੀ ਹੁੰਦਾ ਸੀ।
ਅੱਛਾ ਜੀ। ਹੂੰ। ਇਸ ਕਿਲੇ ਦਾ ਇੱਥੇ ਕੀ ਇਤਿਹਾਸ ਆ ਤੇ ਕੀ ਇੱਥੇ ਇਸ ਕਿਲੇ ਦੇ ਵਿੱਚ ਜਿੱਦਾਂ ਕੋਈ ਅਵਸ਼ੇਸ਼ ਮਿਲਦੇ ਰਹੇ ਆ, ਕਿੱਦਾਂ ਦੇ ਅਵਸ਼ੇਸ਼ ਮਿਲਦੇ ਰਹੇ ਆ, ਕਿੱਦਾਂ ਦੇ ਕੁਝ?
ਹਾਂਜੀ ਹਾਂਜੀ। ਮੂਰਤੀਆਂ ਮਿਲੀਆਂ ਜੀ, ਮੂਰਤੀਆਂ ਮਿਲੀਆਂ ਆ, ਸਿੱਕੇ ਮਿਲੇ, ਮੈਂ ਜੇਬ 'ਚ ਪਾਏ।
ਹਾਂਜੀ, ਸਿੱਕੇ ਦਿਖਾਏ ਸੀ ਤੁਸੀਂ? ਹਾਂਜੀ
ਜੇਬ 'ਚ ਲੋਕਾਂ ਨੇ ਮਿੱਟੀ ਚੱਕੀ ਆ, ਵਿੱਚੋਂ ਦਾਣੇ ਮਿਲੇ ਆ।
ਹਾਂਜੀ। ਅੱਛਾ ਜੀ।
ਸੀਗੇ ਤਾਂ ਕਾਲੇ ਹੋਏ, ਨਾਸ਼ ਹੋਏ ਸੀ, ਪਰ ਪਛਾਣ ਹੁੰਦੇ ਸੀ ਕਣਕ ਦੇ, ਜੌਆਂ ਦੇ ਤੇ ਛੋਲਿਆਂ ਦੇ ਇਹ ਦਾਣੇ ਸੀਗੇ ਇੱਥੇ।
ਅੱਛਾ ਜੀ। ਅੱਛਾ ਜੀ। ਅੱਛਾ ਜੀ। ਠੀਕ ਆ।
ਤੇ ਬਾਕੀ ਹੱਡੀਆਂ ਨਿਕਲਦੀਆਂ, ਕਿਉਂਕਿ ਇਹਨੂੰ ਜਦੋਂ ਅੰਗਰੇਜ਼ ਆਏ ਆ ਇਹ ਤੋਂ ਬਘੇਲ ਤੋਂ ਜਥੇਦਾਰ ਉਹਨਾਂ ਤੋਂ ਤੇ ਚਲਾਣਾ ਕਰਨ ਤੋਂ ਬਾਅਦ, ਸਿੱਖ ਰਾਜ ਤੋਂ ਬਾਅਦ, ਉਦੋਂ ਉਹਨਾਂ ਨੇ ਇਹਨੂੰ ਅਟੈਕ ਕਰਕੇ ਢਾਇਆ।
ਹਾਂਜੀ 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 ਹਾਂਜੀ
ਤੇ ਉਹ ਜਿੱਥੋਂ ਮੈਂ ਤੁਹਾਨੂੰ ਦੱਸਦਾ ਸੀ, ਉਹ ਬਜ਼ੁਰਗ ਜਿਨ੍ਹਾਂ ਦੇ ਤੁਹਾਨੂੰ ਦੱਸਦਾ ਵੀ ਇੱਕ ਸੌ ਪੰਦਰਾਂ ਸਾਲ ਦੇ ਹੋ ਕੇ ਚਲਾਣਾ ਕਰ ਗਿਆ ਸੀ।
ਹਾਂਜੀ। ਅੱਛਾ। ਹਾਂਜੀ, ਇੱਧਰ ਇੱਕ ਜਿੱਦਾਂ ਤੁਸੀਂ ਟੀਨਾਂ ਵਾਲਾ ਘਰ ਜਿਹਾ ਦਿਖਾਇਆ ਇੱਥੇ, ਉੱਥੇ ਹੈ ਨਾ?
ਹਾਂਜੀ ਹਾਂਜੀ। ਉਹ ਨਹੀਂ, ਘਰ ਉਹਨਾਂ ਦਾ ਉੱਥੇ ਸੀ।
ਅੱਛਾ ਜੀ।
ਉਹਨਾਂ ਨੇ ਇੱਥੇ ਆ ਕੇ ਦੱਸਿਆ ਸੀ ਵੀ ਇੱਥੇ ਮੇਨ ਗੇਟ ਸੀ, ਮੂਹਰੇ ਵਾਚ ਟਾਵਰ ਸੀ, ਉੱਥੇ ਕਿਸੇ ਨੇ ਕੋਈ ਉਹ ਗੈਸ ਗੂਸ ਜਗਾਇਆ ਤੇ ਉਹਨਾਂ ਲੋਕ ਨੇ ਇਹਨੂੰ ਤੋਪ ਦੇ ਗੋਲਿਆਂ ਨਾਲ ਅਟੈਕ ਕਰਕੇ ਢਾਇਆ।
ਹੂੰ ਹੂੰ। ਅੱਛਾ ਜੀ। ਅੱਛਾ ਜੀ। ਠੀਕ ਆ। ਠੀਕ ਆ। ਹੂੰ।
ਉਸ ਤੋਂ ਬਾਅਦ ਇੱਥੇ ਬਣਿਆ
ਅੱਛਾ ਜੀ। ਇਹ ਇਤਿਹਾਸ ਆ ਸਾਡਾ ਬਹੁਤ ਹੀ ਮਤਲਬ ਵੈਲਿਊਏਬਲ ਕਹਿ ਸਕਦੇ ਆ।
ਇਤਿਹਾਸ। ਹਾਂ ਹਾਂ
ਥੋੜੀ ਜਿਹੀ ਡਿਟੇਲ ਦੇ ਵਿੱਚ ਦੱਸੋ ਕਿ ਇਸ ਕਿਸ ਸਮੇਂ ਦੀ ਗੱਲ ਆ ਇਹ?
ਹਾਂਜੀ। ਕਿਲ੍ਹਾ ਬਣੇ ਦਾ ਤਾਂ ਪਤਾ ਨਹੀਂ ਜੀ, ਪਰ ਇਹ ਗ੍ਰੰਥਾਂ 'ਚ ਹੈ, ਭਾਗਵਤ ਪੁਰਾਣ 'ਚ ਆ ਵੀ ਇੱਥੇ ਮਹਾਰਾਜਾ ਜਨਮੇਜਾ ਨੇ ਸਰਪ ਸੱਪਾਂ ਦਾ ਬੀਜ ਨਾਸ਼ ਕਰਨ ਲਈ ਸਰਪ ਜੱਗ ਕੀਤਾ ਸੀ, ਹਵਨ ਕੀਤਾ ਸੀ।
ਹਾਂਜੀ। ਅੱਛਾ ਜੀ। ਅੱਛਾ ਜੀ। ਅੱਛਾ ਜੀ। ਹਾਂਜੀ। ਹਾਂਜੀ ਹਾਂਜੀ।
ਤੇ ਉਹ ਜਿਹੜਾ ਹਵਨ ਸੀ ਉਹ ਲਗਾਤਾਰ ਅਠਾਰਾਂ ਦਿਨ ਚੱਲਿਆ ਸੀ।
ਠੀਕ ਹੈ ਜੀ।
ਜਿੰਨੇ ਦਿਨ ਚੱਲਦਾ ਰਿਹਾ ਜਨਮੇਜਾ ਨੂੰ ਇੱਥੇ ਰਹਿਣਾ ਪਿਆ, ਕਿਉਂਕਿ ਇਤਿਹਾਸ ਨਹੀਂ ਦੱਸਿਆ ਵੀ ਮਹਾਰਾਜਾ ਜਨਮੇਜਾ ਚੱਕਰਵਰਤੀ ਸੀ।
ਠੀਕ ਹੈ ਜੀ। ਹੂੰ। ਠੀਕ ਹੈ ਜੀ, ਠੀਕ ਹੈ।
ਤੇ ਉਦੋਂ ਇਹਨਾਂ ਦੀ ਉਹ ਹਸਤਨਾਪੁਰ ਰਾਜ ਕਿਤੇ ਬਣਾ ਲੈਣ ਆਪਣੇ ਰਾਜ 'ਚ ਜੀ।
ਰਾਜਧਾਨੀ ਹੁੰਦੀ ਸੀ। ਹਾਂਜੀ ਹਾਂਜੀ।
ਉਹ ਫਿਰ ਇੱਥੇ ਕਿਤੇ ਉਹ ਆਉਣ ਕਰਕੇ ਲੋਕਾਂ ਦੇ ਇੱਦਾਂ ਜਿੱਦਾਂ ਮਹਾਰਾਜਾ ਆਇਆ, ਹੋਰ ਵੀ ਆਉਂਦੇ ਹੋਣਗੇ।
ਹੂੰ ਹੂੰ। ਹਾਂਜੀ ਹਾਂਜੀ।
ਤੇ ਇਹ ਆਸ ਹੀ ਅੰਦਾਜ਼ਾ ਹੀ ਹੈ ਜੀ ਕਿ ਉਦੋਂ ਤੋਂ ਇਹ ਬਣਨਾ ਸ਼ੁਰੂ ਹੋਇਆ।
ਅੱਛਾ ਜੀ। ਠੀਕ ਆ।
ਬਾਅਦ 'ਚ ਫਿਰ ਸਿੱਖ ਰਾਜ ਵੇਲੇ ਤਾਂ ਕਾਫੀ ਕਿਲ੍ਹੇ ਬਣੇ ਆ, ਤਕਰੀਬਨ ਜਿੰਨੇ ਰਾਪੁਰ ਹੈਗੇ ਆ ਉਹ ਸਾਰੇ ਹੀ ਇਹ ਅਹਿਲਕਾਰਾਂ ਦੇ ਆ।
ਠੀਕ ਆ। ਹਾਂਜੀ ਹਾਂਜੀ। ਠੀਕ ਆ ਜੀ।
ਹਾਂ
ਤੇ ਇਸ ਇਸ ਕਿਲੇ ਨੂੰ ਜਿੱਦਾਂ ਹੁਣ ਤੁਸੀਂ ਇਹ ਤਾਂ ਹੋ ਗਿਆ ਵੀ ਰਾਜਾ ਜਨਮੇਜੇ ਦੇ ਤੋਂ ਮਤਲਬ ਕਿ ਵੀ ਸ਼ੁਰੂਆਤ ਹੋਈ ਹੈ ਇਸ ਚੀਜ਼ ਦੀ ਇੱਥੇ।
ਹੋ ਸਕਦੀ ਆ।
ਅੱਛਾ, ਹੋ ਸਕਦੀ ਆ। ਮਤਲਬ ਮੈਂ ਜਿੱਦਾਂ ਆਪਣੇ ਵਿਊਅਰਸ ਨੂੰ ਦੱਸਣਾ ਚਾਹੁੰਦਾ ਆ ਕਿ ਅੱਜ ਤੋਂ ਦੋ ਤੋਂ ਤਿੰਨ ਸਾਲ, I think ਤਿੰਨ ਸਾਲ ਹੀ ਹੋ ਗਏ ਆ, ਮੈਂ ਦੋ ਤਿੰਨ ਵੀਡੀਓਜ਼ ਬਣਾਈਆਂ ਸੀ ਕਾਫੀ ਵਿਸਥਾਰ ਦੇ ਵਿੱਚ ਇਸ ਜਗ੍ਹਾ ਬਾਰੇ।
ਹਾਂਜੀ
ਇਸ ਜਗ੍ਹਾ ਬਾਰੇ ਨਹੀਂ, ਜਿੱਦਾਂ ਜਹੂਰਾ ਪਿੰਡ ਆ ਉਸ ਬਾਰੇ ਦੱਸਿਆ ਸੀ ਕਿ ਜਹੂਰੇ ਦਾ ਨਾਮ ਜਹੂਰਾ ਕਿੱਦਾਂ ਪਿਆ ਤੇ ਰਾਜਾ ਜਨਮੇਜਾ ਦਾ ਕੀ ਇਤਿਹਾਸ ਸੀ, ਇਸ ਜਗ੍ਹਾ ਦੇ ਨਾਲ ਮਤਲਬ ਕੀ ਸੰਬੰਧ ਹੋਇਆ, ਕੀ ਸੰਬੰਧ ਸੀਗਾ ਕਿ ਸੱਪਾਂ ਦੇ ਜੋ ਜੱਗ ਕੀਤਾ ਗਿਆ ਹੈ ਸੱਪਾਂ ਨੂੰ ਮਾਰਨ ਦੇ ਲਈ, ਸੱਪਾਂ ਦਾ ਬੀਜ ਨਾਸ਼ ਕਰਨ ਦੇ ਲਈ, ਉਹਦੇ ਬਾਰੇ ਵੀ ਕੁਝ ਵਿਸਤਾਰ ਦੇ ਨਾਲ ਬਾਬਾ ਜੀ ਨੇ ਦੱਸਿਆ ਸੀ।
ਹਾਂਜੀ
ਤੇ ਚਲੋ ਇਹ ਤਾਂ ਹੋਈ ਗੱਲ ਵੀ ਰਾਜਾ ਜਨਮੇਜਾ ਦੀ।
ਹਾਂ
ਉਸ ਤੋਂ ਬਾਅਦ ਸਿੱਖ ਰਾਜ ਦੇ ਵਿੱਚ ਇੱਥੇ ਫਿਰ ਕਿਲ੍ਹਾ ਬਣ ਗਿਆ ਇਹ ਵੱਡਾ ਕਾਫੀ, ਮਤਲਬ ਪਹਿਲਾਂ ਛੋਟਾ ਹੋਊਗਾ ਫਿਰ ਵੱਡਾ ਬਣ ਗਿਆ, ਹੈ ਨਾ?
ਹਾਂਜੀ ਹਾਂ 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 ਕਿਉਂਕਿ ਇਤਿਹਾਸ 'ਚ ਲੱਭਦਾ ਇਹ ਵੀ ਇਹ ਉਸ ਵੇਲੇ ਇਹ ਮਿਸਲਾਂ ਸੀ ਨਾ, ਇੱਕ ਰਾਮਗੜੀਆ ਤਾਂ ਇੱਕ ਆਹਲੂਵਾਲੀਆ।
ਹਾਂਜੀ ਹਾਂਜੀ। ਅੱਛਾ ਜੀ, ਹਾਂਜੀ ਹਾਂਜੀ।
ਇਹ ਆਹਲੂਵਾਲੀਏ ਦਾ ਅਡਾਪਟਡ ਸੀਗੇ ਜੀ ਇਸ ਬਘੇਲ ਸਿੰਘ, ਜਥੇਦਾਰ ਬਘੇਲ ਸਿੰਘ।
ਅੱਛਾ ਜੀ, ਠੀਕ ਹੈ ਠੀਕ ਹੈ ਠੀਕ ਹੈ ਠੀਕ ਆ।
ਉਹ ਇਸ ਕਿਲ੍ਹੇ 'ਚ ਰਹੇ ਆ ਤੇ ਉਹਨਾਂ ਨੇ ਇੱਥੋਂ ਦਿੱਲੀ ਅਟੈਕ ਕੀਤਾ ਜਾ ਕੇ।
ਹੂੰ। ਅੱਛਾ ਜੀ। ਇਹ ਜਿੱਦਾਂ ਹੁਣ ਇਹ ਕਿਲ੍ਹਾ ਜਿਹੜਾ ਸੀਗਾ, ਇਹ ਇਹ ਮਤਲਬ ਕਿਲ੍ਹੇ ਦੀ ਕਿੰਨੀ ਜਗ੍ਹਾ ਹੈ ਇਹ?
ਇਹ ਰਿਕਾਰਡ 'ਚ ਮੇਰਾ ਖਿਆਲ ਪੰਜ ਸਾਢੇ ਪੰਜ ਕਿੱਲੇ
ਅੱਛਾ, ਠੀਕ ਆ। ਤੇ ਇਸ ਇਸ ਕਿਲ੍ਹੇ ਤੋਂ ਜਿੱਦਾਂ ਤੁਸੀਂ ਮੈਨੂੰ ਇੱਕ ਨਾ ਵੀਡੀਓ ਦੇ ਵਿੱਚ ਦਿਖਾਇਆ ਸੀ ਕਿ ਇਸ ਜਗ੍ਹਾ ਤੋਂ ਮਤਲਬ ਸਿੱਕੇ ਨਿਕਲੇ ਖੁਦਾਈ ਦੌਰਾਨ, ਤੇ ਆਰਕੀਓਲੋਜੀਕਲ ਡਿਪਾਰਟਮੈਂਟ ਵੀ ਇੱਥੇ ਟਾਈਮ ਟੂ ਟਾਈਮ ਸ਼ਾਇਦ ਆਉਂਦੇ ਰਹਿੰਦੇ ਆ।
ਆ ਰਿਜ਼ਰਵ। ਹਾਂਜੀ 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 ਕਦੀ ਆਏ, ਬਹੁਤ ਘੱਟ ਆਏ।
ਘੱਟ ਆਏ ਆ।
ਹਾਂ
ਤੇ ਉਹ ਸਿੱਕੇ ਨਿਕਲੇ ਜਿੱਦਾਂ, ਉਸ ਤੋਂ ਇਲਾਵਾ ਸਿੱਕਿਆਂ ਤੋਂ ਇਲਾਵਾ ਹੋਰ ਕੀ ਕੀ ਨਿਕਲਦਾ ਰਿਹਾ ਇੱਥੋਂ?
ਹਾਂਜੀ। ਹੋਰ ਹੱਡ ਨਿਕਲਦੇ ਆ ਜੀ, ਬਾਕੀ ਕੌਡੀਆਂ ਬਹੁਤ ਮਿਲਦੀਆਂ, ਗੱਠੀਆਂ ਗੱਠੀਆਂ, ਉਹ ਵੀ ਕੌਡੀਆਂ ਵੀ ਉੱਤੇ ਮੇਰੇ ਕੋਲ ਪਈਆਂ ਆ।
ਹਾਂਜੀ। ਕੌਡੀਆਂ। ਅੱਛਾ ਜੀ।
ਇਹ ਕੁੱਜਾ ਹੀ ਭਰਿਆ ਆ ਸੀਗਾ।
ਅੱਛਾ ਜੀ,
ਉਦੋਂ ਬਿਜ਼ਨਸ ਹੁੰਦਾ ਸੀ ਕੌਡੀਆਂ ਦਾ।
ਠੀਕ ਆ। ਅੱਛਾ ਜੀ, ਅੱਛਾ ਅੱਛਾ।
ਹਾਂ, ਇੱਕ ਸਿੱਕੇ ਦੇ ਰੂਪ ਚੱਲਦਾ ਸੀ।
ਕੌਡੀਆਂ ਦਾ।
ਹਾਂਜੀ।
ਅੱਛਾ, ਤੇ ਮੈਂ ਤਾਂ ਸਮਝਦਾ ਕਿ ਸੋਨੇ ਦੀਆਂ ਮੋਹਰਾਂ ਚੱਲਦੀਆਂ ਹੁੰਦੀਆਂ ਸੀ ਸਿਰਫ ਉਦੋਂ ਇਦਾਂ।
ਉਹ ਫਿਰ ਇੱਕ ਮੋਹਰ ਦੀਆਂ ਹੋਊਗਾ ਨਾ, ਵੱਡੇ ਤੋਂ ਵੱਡਾ, ਸਭ ਤੋਂ ਛੋਟਾ ਜਿਹੜਾ ਸਿੱਕਾ ਸੀ ਉਹ ਕੌਡੀ ਸੀ।
ਅੱਛਾ ਅੱਛਾ ਜੀ, ਅੱਛਾ, ਠੀਕ ਆ। ਤੇ ਫਿਰ ਉਹ ਨਿਕਲੇ ਜਿੱਦਾਂ ਕਹਿੰਦੇ ਕੌਡੀਆਂ ਨਿਕਲੀਆਂ, ਘੜਾ ਇੱਕ ਨਿਕਲਿਆ ਜਿੱਦਾਂ, ਤੇ ਹੋਰ ਵੀ?
ਹਾਂ ਹਾਂ ਫਿਰ ਲੋਕਾਂ ਨੇ ਇੱਥੋਂ ਮਿੱਟੀ ਪੱਟਦਿਆਂ ਕੋਈ ਸਟੋਰ ਹੋਊਗਾ ਕਮਰਾ, ਉਹਦੇ ਚੋਂ ਦਾਣੇ ਨਿਕਲੇ ਸੀ।
ਹਾਂਜੀ ਹਾਂਜੀ ਹਾਂਜੀ। ਠੀਕ ਆ ਜੀ।
ਉਹ ਕਣਕ ਦੇ, ਛੋਲਿਆਂ ਦੇ ਤੇ ਜੌਆਂ ਦੇ।
ਅੱਛਾ ਜੀ,
ਕਾਲੇ ਹੋਏ ਸੀ, ਗਲ ਗਏ ਹੋਏ ਸੀ, ਪਰ ਪਛਾਣ ਹੁੰਦੇ ਸੀ।
ਠੀਕ ਆ ਠੀਕ ਆ ਠੀਕ ਆ।
ਹਾਂ
ਦੇਖੋ, ਮੈਂ ਆਪਣੇ ਵਿਊਅਰਸ ਨੂੰ ਦੱਸਣਾ ਚਾਹੁੰਦਾ ਆ ਕਿ ਵੀ ਹੋ ਸਕਦਾ ਆ ਹਜੇ ਵੀ ਬਹੁਤ ਕੁਝ ਦੱਬਿਆ ਹੋਵੇ ਇੱਥੇ, ਕਿਉਂਕਿ ਮੈਂ ਹੁਣ ਇੱਕ ਸਾਰੇ ਵਿਊਅਰਸ ਨੂੰ ਇੱਕ ਵਾਰੀ ਦਿਖਾਉਣਾ ਚਾਹੁੰਦਾ।
ਅੱਛਾ।
ਬਾਬਾ ਜੀ ਥੋੜ੍ਹਾ ਦੱਸਿਓ ਮੈਨੂੰ ਹੁਣ, ਜਿੱਦਾਂ ਆਹ ਦੇਖੋ, ਇਹ ਇਧਰੋਂ ਆਸ-ਪਾਸ ਨੀਵਾਂ ਆ ਸਾਰੇ, ਉਧਰ ਵੀ ਦੇਖਿਆ ਮੈਂ ਨੀਵਾਂ, ਕਾਫੀ ਨੀਵਾਂ ਆ, ਇੱਧਰ ਵੀ ਨੀਵਾਂ।
ਹਾਂਜੀ ਹਾਂ ਹਾਂਜੀ
ਤੁਹਾਡਾ ਪਿੰਡ ਦੇਖੋ ਸਾਰਾ ਇੱਧਰ ਝੂਰਾ, ਤੇ ਇੱਧਰੋਂ ਵੀ ਕਾਫੀ ਆ ਦੇਖੋ ਸਾਰਾ ਇੱਥੋਂ ਕਲੀਅਰਲੀ ਦੀਦਾ ਨੀਵਾਂ ਆ।
ਹਾਂਜੀ ਹਾਂਜੀ। ਇਹ ਬੁਰਜ ਸੀਗੇ ਨਾ ਜੀ ਚਾਰ, ਆ ਚਾਰ ਬੁਰਜ ਸੀਗੇ ਨਾ ਇਹ।
ਆਹਾ, ਹਾਂਜੀ, ਓਕੇ ਓਕੇ, ਠੀਕ ਆ ਠੀਕ ਆ। ਜਿਹੜੇ ਉਚਾਈਆਂ ਆ ਇੱਧਰ ਇੱਧਰ ਇੱਧਰ, ਓਕੇ ਓਕੇ ਓਕੇ, ਠੀਕ ਆ, ਆਹ ਵਾਲਾ ਹੈ, ਠੀਕ ਆ।
ਹਾਂਜੀ ਹਾਂਜੀ ਹਾਂ ਹਾਂ
ਅੱਜ ਜਿੱਥੇ ਆਪਾਂ ਵੀ ਖੜੇ ਆ ਨਾ ਇਸ ਵੇਲੇ, ਠੀਕ ਆ ਜੀ।
ਹਾਂਜੀ ਹਾਂਜੀ ਹਾਂਜੀ।
ਤੇ ਇਹਦੇ ਵਿੱਚ ਇਹ ਖੂਹ ਸੀਗਾ।
ਓਕੇ ਓਕੇ, ਤੇ ਇਹਦਾ ਮਤਲਬ ਖੂਹ ਹਜੇ ਵੀ ਹੋਏਗਾ?
ਪੂਰਾ ਮੇਰੇ ਸਾਹਮਣੇ ਤਾਂ ਮੈਂ ਦੇਖਿਆ ਨਾ।
ਅੱਛਾ ਜੀ।
ਉਹ ਡੰਗਰ ਚੁਗਦੇ, ਇੱਕ ਗਾਂ ਕਿਸੇ ਦੀ ਡਿੱਗ ਪਈ ਸੀ, ਗਾਂ ਲੋਕਾਂ ਨੇ ਰੱਸੇ ਰੁੱਸੇ ਪਾ ਕੇ ਕੱਢ ਲਈ।
ਅੱਛਾ ਜੀ।
ਬਾਅਦ ਚੋਂ ਜਿਹਦੀ ਡਿੱਗੀ ਸੀ ਉਹ ਇੱਥੇ ਹੁਣ ਇੱਟਾਂ ਬਹੁਤ ਹੀ ਆ ਢੱਠੇ ਸੀ ਮਕਾਨ, ਤਕਰੀਬਨ ਸਾਡਾ ਸਾਰਾ ਪਿੰਡ ਇਹਨਾਂ ਇੱਟਾਂ ਦਾ ਹੀ ਬਣਿਆ ਸੀ।
ਹਾਂਜੀ। ਹਾਂਜੀ ਹਾਂਜੀ ਉਸ ਹਾਂਜੀ।
ਇੱਥੋਂ ਇਕੱਠੀਆਂ ਕਰਕੇ ਤੇ ਬਣਾਇਆ ਸੀ।
ਇੰਨੀ ਇੱਟ ਸੀਗੀ?
ਵੀ ਸਾਰਾ ਕਿਲ੍ਹਾ ਸੀ ਜੀ।
ਨਹੀਂ, ਫਿਰ ਕਿਲਾ ਕਿਲਾ ਤਾਂ ਚਲੋ ਢੱਠਿਆ ਹੀ ਢੱਠਿਆ।
ਢੱਠੀਆਂ ਇੱਟਾਂ ਜਦੋਂ ਵਾਹੁਣਾ ਤਾਂ ਨਿਕਲਣੀ।
ਹਾਂ, ਇੱਟਾਂ।
ਨਾਲ ਹੀ ਆ ਪ੍ਰਾਇਮਰੀ ਸਕੂਲ ਆ, ਉਹ ਮੀਂਹ ਪਿਆ ਹੋਣਾ ਤਾਂ ਅਸੀਂ ਅੱਧੀ ਛੁੱਟੀ ਵੇਲੇ ਆ ਜਾਣਾ, ਖੇਲਣ ਲਈ ਕੌਡੀਆਂ ਇਕੱਠੀਆਂ ਕਰ ਲੈਣੀਆਂ, ਮੀਂਹ ਦੇ ਪਾਣੀ ਨਾਲ ਨੱਗੀਆਂ ਹੋਈਆਂ।
ਹਾਂਜੀ ਹਾਂਜੀ। ਹਾਂਜੀ। ਅੱਛਾ ਜੀ। ਇਹਦਾ ਮਤਲਬ ਇਸ ਹਜੇ ਵੀ ਇੱਥੇ ਬਹੁਤ ਕੁਝ ਦੱਬਿਆ ਹੋਏਗਾ ਥੱਲੇ।
ਹੋ ਸਕਦਾ ਜੀ, ਹੋ ਸਕਦਾ।
ਇਹਨੂੰ ਪੱਟਣ ਦੀ ਪਰਮਿਸ਼ਨ ਹੈ ਨਹੀਂਗੀ?
ਹੈਗੀ ਆ ਜੀ, ਉਹਨਾਂ ਕੋਲ ਹੈ ਹੀ, ਪੁਰਾਣੀਆਂ ਹੋਰ ਵੀ ਪੱਟਦੇ ਹੀ ਆ ਮਹਿਕਮਾ ਜਿਹੜਾ ਆ।
ਹਾਂ, ਉਹ ਕੁਝ ਨਹੀਂ ਕਰਦੇ ਇੱਥੇ ਆ ਕੇ?
ਇਹ ਕਹਿੰਦੇ ਮੈਨੂੰ ਇੱਕ ਦੋ ਵਾਰੀ ਆਏ ਆ, ਫਿਰ ਰਿਕਾਰਡ 'ਚ ਹੈਗਾ, ਦੇਖੋ ਇਹਦੀ ਬਾਰੀ ਕਦੋਂ ਆਉਂਦੀ ਹੈ।
ਹਾਂਜੀ। ਇਸ ਜਗ੍ਹਾ ਤੋਂ ਬਹੁਤ ਕੁਝ ਮਿਲ ਸਕਦਾ ਆ ਜੇ ਇਤਿਹਾਸ ਖੋਜਣਾ ਹੋਵੇ।
ਬਾਕੀ ਉਹ ਤੁਹਾਨੂੰ ਮੂਰਤੀ ਦਿਖਾਲੀ ਸੀ ਵੱਡੀ ਅੰਦਰ, ਉਹ ਉੱਥੋਂ ਲਗਾਏ ਸੀ ਜੀ, ਉਹ ਸਾਹਮਣੇ ਆ ਜਗ੍ਹਾ, ਹਾਂ ਉਹਦੇ ਲਾਗੇ।
ਹਾਂਜੀ ਹਾਂਜੀ। ਜੀ ਜੀ ਜੀ। ਅੱਛਾ ਅੱਛਾ ਅੱਛਾ, ਠੀਕ ਆ ਠੀਕ ਆ ਠੀਕ ਆ। ਨਹੀਂ ਚਲੋ ਇਹ ਵਧੀਆ, ਇੱਕ ਬੜੀ ਵਧੀਆ ਤੁਸੀਂ ਜਾਣਕਾਰੀ ਦੱਸੀ ਇਹ, ਕਿਉਂਕਿ ਇਦਾਂ ਦੀਆਂ ਜਗ੍ਹਾ ਬਹੁਤ ਘੱਟ ਆ ਜੀ ਆਸ-ਪਾਸ, ਸਾਨੂੰ ਪਤਾ ਵੀ ਨਹੀਂ, ਜਾਂ ਜੇ ਪਤਾ ਵੀ ਹੁੰਦੀਆਂ ਨਾ ਕਿਸੇ ਨੂੰ, ਉਹਨਾਂ ਨੇ ਬਰਬਾਦ ਕਰਤੀਆਂ ਜੀ।
ਹਾਂਜੀ
ਤੇ ਉੱਦਾਂ ਚਲੋ ਮੈਂ ਨਹੀਂ ਕਹਿੰਦਾ ਇਹ ਵੀ ਸਾਂਭੀ ਗਈ ਆ, ਇਹ ਵੀ ਬਰਬਾਦ ਕਰਤੀ ਉਹ ਆ, ਹੈਨਾ?
ਹੋ ਗਈ ਹੈ। ਹਾਂ
ਕਿਉਂਕਿ ਇਹ ਜਦੋਂ ਮੈਂ ਅੱਜ ਤੋਂ ਤਿੰਨ ਸਾਲ ਪਹਿਲਾਂ ਆ ਕੇ ਦੇਖਿਆ ਸੀ ਬਾਬਾ ਜੀ, ਕੁਝ ਸੁਧਾਰ ਹੋਇਆ ਸੀ ਇੱਥੇ। ਪਰ ਚਲੋ ਮੈਂ ਉਸ ਗੱਲ ਵਿੱਚ ਨਹੀਂ ਜਾਣਾ ਚਾਹੁੰਦਾ, ਉਹ ਤਾਂ ਇੱਕ ਪਿੰਡ ਦੇ ਲੈਵਲ ਤੇ ਉੱਤੇ ਆ ਜੋ ਵੀ ਹੋਇਆ।
ਹਾਂਜੀ ਹਾਂਜੀ ਹਾਂਜੀ।
ਤੇ ਹੋਰ ਕੁਝ ਬਾਬਾ ਜੀ ਕੁਝ ਇਦਾਂ ਦਾ ਕੁਝ ਹੋਵੇ ਜਿਹੜਾ ਇੱਥੇ ਹੋਰ ਇਤਿਹਾਸ ਦੇ ਨਾਲ ਸੰਬੰਧਿਤ ਹੋਵੇ, ਕੁਝ ਪਤਾ ਆਰਕੀਓਲੋਜੀਕਲ ਡਿਪਾਰਟਮੈਂਟ ਨੇ ਕੁਝ ਆ ਕੇ ਦੱਸਿਆ ਹੋਵੇ ਜਦੋਂ ਕੁਝ ਕੀਤਾ ਉਹਨਾਂ ਨੇ?
ਮੋਟਾ ਇੰਨਾ ਕੀ ਹੈ ਜੀ, ਉਹ ਇੱਕ ਦੋ ਵਾਰੀ ਪੁੱਛਿਆ ਗਿੱਛਿਆ ਉਹਨੇ, ਇਨ ਦੇਖ ਦੂ ਕੇ ਚੱਲ ਜਾਂਦੇ ਆ।
ਹਾਂਜੀ। ਅੱਛਾ ਜੀ, ਠੀਕ ਹੈ ਜੀ।
ਮੈਂ ਕਿਹਾ ਫੋਲੋ, ਉਹ ਕਹਿੰਦੇ ਆ ਕੋਈ ਨਹੀਂ, ਦੇਖੋ ਆ ਜਾ।
ਚਲੋ ਬਹੁਤ ਸਾਰਾ ਸਾਡਾ ਇਤਿਹਾਸ ਇਹਨਾਂ ਇਹਨਾਂ ਚੀਜ਼ਾਂ 'ਚ ਗਵਾਚ ਗਿਆ ਹੋਇਆ ਆ, ਅਣਗਹਿਲੀਆਂ ਕਾਰਨ ਮੈਂ ਕਹਿ ਸਕਦਾ, ਜਿਹੜੀਆਂ ਬਹੁਤ ਚੰਗੀ ਤਰ੍ਹਾਂ ਰਿਸਰਚ ਨਹੀਂ ਕੀਤੀਆਂ ਗਈਆਂ। ਮੈਂ ਬਾਬਾ ਜੀ ਇੱਕ ਤੁਹਾਨੂੰ ਦੱਸਣਾ ਚਾਹਾਂਗਾ, ਮੈਂ ਗਿਆ ਸੀ ਢੋਲਵਾਹਾ ਡੈਮ, ਉਹਦੇ ਲਾਗੇ ਢੋਲਵਾਹਾ ਦੇ ਕੋਲ ਹੀ ਨਾ ਇੱਕ ਮਿਊਜ਼ੀਅਮ ਬਣਿਆ ਆ, ਉਹਦੇ ਉੱਤੇ ਕੁਛ ਕੁ ਨਾ ਮੂਰਤੀਆਂ ਕੱਢ ਕੇ ਰੱਖੀਆਂ ਹੋਈਆਂ ਆ।
ਹਾਂ ਹਾਂਜੀ
ਉਹ ਮੂਰਤੀਆਂ ਚੋਂ ਕੁਛ ਤਾਂ ਲੈ ਗਏ ਆ ਡਿਪਾਰਟਮੈਂਟ ਵਾਲੇ, I think Chandigarh ਜਾਂ hoshiarpur ਪਈਆਂ ਜੀ, ਕੁਛ ਕੁ ਮੂਰਤੀਆਂ ਉੱਥੇ ਰੁਲ ਰਹੀਆਂ ਆ।
ਹਾਂਜੀ ਹਾਂ ਹਾਂਜੀ ਹਾਂ ਹਾਂ
ਜਦੋਂ ਚੀਜ਼ ਕੋਈ ਰੁਲਦੀ ਇਹਦਾ ਮਤਲਬ ਕਿ ਉਹ ਸਾਂਭੀ ਨਹੀਂ ਗਈ, ਉਹ 'ਤੇ ਕੋਈ ਰਿਸਰਚ ਨਹੀਂ ਹੋ ਰਹੀ ਜਾਂ ਕਿੱਦਾਂ ਆ।
ਹਾਂ
ਤੇ ਇਹ ਇਹ ਮੈਂ ਨਹੀਂ ਕਹਿੰਦਾ, ਸਾਰੇ ਸੁਣਨ ਨੂੰ ਵੀ ਮਿਲਦਾ, ਜਿਹੜੇ ਉੱਥੇ ਕੁਛ ਕੁ ਲੋਕ ਵੀਡੀਓ ਬਣਾ ਕੇ ਆਏ ਆ ਨਾ, ਚੰਗੇ ਵੀ ਜਿਹੜੇ ਬੰਦੇ ਰਿਪੋਰਟਰ ਆ ਕਾਫੀ ਸਾਰੇ, ਉਹਨਾਂ ਨੇ ਦੱਸਿਆ ਕਿ ਵੀ ਇਹ ਚੀਜ਼ਾਂ ਦੀ ਸਾਂਭ ਸੰਭਾਲ ਨਹੀਂ ਹੋ ਰਹੀ ਪ੍ਰੋਪਰਲੀ, ਤੇ ਇਸ ਚੀਜ਼ ਵੱਲ ਧਿਆਨ ਦੇਣ ਦੀ ਲੋੜ ਆ।
ਹਾਂ ਹਾਂ ਹਾਂ
ਇੱਥੇ ਵੀ ਇੱਕ ਬਹੁਤ ਹੀ ਇੱਕ ਇਤਿਹਾਸ ਛੁਪਿਆ ਹੋਇਆ ਆ ਸਿੱਖ ਰਾਜ ਦਾ, ਰਾਜਾ ਜਨਮੇਜੇ ਦਾ, ਉਸ ਬਾਰੇ ਜ਼ਰੂਰ ਖੋਜ ਕਰਨ ਦੀ ਜ਼ਰੂਰਤ ਆ। ਡਿਪਾਰਟਮੈਂਟ ਬਣੇ ਹੋਏ ਆ, ਪਲੀਜ਼ ਇਹਨਾਂ ਮਤਲਬ ਕਿ ਚੀਜ਼ਾਂ ਵੱਲ ਧਿਆਨ ਦਿੱਤਾ ਜਾਵੇ, ਆਪਾਂ ਰਿਕੁਐਸਟ ਕਰਦੇ ਆ।
ਨਹੀਂ।
ਇੱਕ ਬਾਬਾ ਜੀ ਗੱਲ ਦੱਸ ਰਹੇ ਸੀ ਕਿ ਵੀ ਕਿਲੇ ਦਾ ਦਰਵਾਜ਼ਾ ਹੁੰਦਾ ਸੀ ਇੱਥੇ, ਬਾਬਾ ਜੀ ਥੋੜ੍ਹਾ ਜਿਹਾ ਦੱਸਿਓ ਉਹ ਕਿੱਥੇ ਕਾ, ਜਿੱਦਾਂ ਤੁਸੀਂ ਮੈਨੂੰ ਪੱਥਰ ਮਾਰ ਕੇ ਦਿਖਾ ਰਹੇ ਸੀਗੇ।
ਮੇਨ ਪੋਲਾ ਜਿਹਾ ਲੱਗਦਾ ਥਾਂ ਆ ਇੱਥੇ, ਇੱਥੋਂ ਜਿਹੜੀ ਆ।
ਹਾਂਜੀ ਹਾਂਜੀ ਹਾਂਜੀ। ਉਹ ਬਹੁਤ ਵੱਡਾ ਹੋਣਾ ਹੈ ਨਾ ਕਿਲਾ ਦਾ।
ਇੱਥੇ ਕੀ ਹੋਣਾ ਜੀ, ਇੱਥੋਂ ਕਿਤੋਂ ਵੀ ਦੇਖੋ ਮਾਰ ਕੇ ਆਵਾਜ਼ ਬਦਲਦੀ ਆ।
ਹਾਂਜੀ ਹਾਂਜੀ।
ਹਾਂਜੀ, ਦੇਖੋ ਤਾਂ ਕਰਿਓ।
ਆਵਾਜ਼ ਬਦਲਦੀ ਆ।
ਹਾਂ, ਆਵਾਜ਼ ਬਦਲਦੀ ਆ, ਜਿੱਦਾਂ ਉਹ ਇੱਕ ਮੰਨ ਲਓ ਕਿ ਕੋਈ ਟਾਈਲ ਲੱਗੀ ਆ, ਜਿੱਥੋਂ ਖਾਲੀ ਹੁੰਦੀ ਆ, ਉਹ ਥੱਲੇ ਸੀਮੈਂਟ ਨਹੀਂ ਲੱਗਾ ਹੁੰਦਾ ਤਾਂ ਆਵਾਜ਼ ਹੋਰ ਤਰ੍ਹਾਂ ਦੀ ਹੁੰਦੀ ਆ, ਖਾਲੀ ਜਿਹੀ ਦੀ। ਇਹ ਤੇ ਹੈ ਬਿਲਕੁਲ ਜੀ। ਚਲੋ ਇਹ ਤਾਂ ਚਲੋ ਤੁਹਾਨੂੰ ਜਿਹੜੇ ਤੁਸੀਂ ਦੱਸਦੇ ਵੀ ਇੱਥੇ ਇੱਕ ਸੌ ਪੰਦਰਾਂ ਸਾਲ ਦੇ ਬਜ਼ੁਰਗ ਸੀ, ਉਹਨਾਂ ਨੇ ਵੀ ਦੱਸਿਆ ਵੀ ਕਿੱਦਾਂ ਦੀ ਇੱਥੇ ਹੁੰਦਾ ਸੀਗਾ।
ਉਹਨੇ ਤਾਂ ਇੱਥੇ ਮੈਨੂੰ ਬਹਿ ਕੇ ਦਿਖਾਇਆ ਨਾ ਜੀ।
ਅੱਛਾ, ਉਹਨਾਂ ਨੇ ਬਹਿ ਕੇ ਦਿਖਾ ਲਿਆ।
ਵੀ ਉਹ ਉੱਤੇ ਕੰਧ ਸੀਗੀ, ਇੱਥੇ ਟਾਵਰ ਸੀਗਾ, ਬਾਜ ਟਾਵਰ ਉਹ ਡਿੱਗ ਡੁੱਗ ਪਿਆ ਉੱਤੇ।
ਅੱਛਾ ਜੀ, ਠੀਕ ਹੈ, ਠੀਕ ਠੀਕ ਠੀਕ। ਅੱਛਾ, ਹਾਂ,
ਹੁਣ ਵੀ ਤੁਹਾਨੂੰ ਦਿਖਾ ਦਿੰਦਾ ਟਾਵਰ ਵੀ, ਇੱਕ ਇੱਧਰ ਵੀ ਹੈਗਾ।
ਕਿੱਥੇ ਜੀ ਹੈਗਾ ਇਹ ਟਾਵਰ?
ਹਾਂ,
ਚਲੋ ਆਓ ਦੇਖੀਏ ਫਿਰ ਜਰਾ। ਲਓ ਜੀ, ਅਸੀਂ ਆਏ ਆ ਟਾਵਰ ਦੇਖਣ ਪਿੰਡ ਜਹੂਰਾ ਦੇ ਵਿੱਚ, ਜਿਹੜਾ ਕਿਲੇ ਦਾ ਟਾਵਰ ਹੁੰਦਾ ਸੀ ਕਿਲੇ ਦਾ ਇੱਥੇ।
ਟਾਵਰ ਹੋਊ ਜਾਂ ਖੂਹ ਹੋਊਗਾ ਜੀ।
ਅੱਛਾ ਜੀ, ਪਰ ਮੈਨੂੰ ਹਜੇ ਤੱਕ ਇੱਥੋਂ ਪਤਾ ਨਹੀਂ ਲੱਗਾ ਵੀ ਟਾਵਰ ਕਿੱਥੇ ਹੋ ਸਕਦਾ ਇੱਥੇ।
ਆਹ ਦੇਖੋ ਨਾ ਗੋਲ ਬਣਿਆ ਆ,
ਜਿਹੜਾ ਉਹ ਸਾਹਮਣੇ ਬਣਿਆ ਆ,
ਆਹ ਬਣਿਆ ਆ, ਉਹ ਬਣਿਆ, ਉਹ ਦੇਖੋ।
ਉਹ ਅੱਗੇ ਆ ਕੇ ਦੇਖਦੇ ਆ ਮਾੜਾ ਜਿਹਾ ਹੁਣ।
ਆਹ ਦੇਖੋ ਤਾਂ ਇੱਟਾਂ ਦੀ ਚਣਾਈ।
ਆ ਉਹੀ ਨਾ ਇਹ ਇੱਟਾਂ। ਅੱਛਾ ਬਾਬਾ ਜੀ, ਇਹ ਇੰਨੀ ਪੁਰਾਣੀ ਇੱਟ ਆ, ਇਹ ਕਿਹੜੀ ਛੋਟੀ ਇੱਟ ਹੀ ਹੋਣੀ ਜਿਹਨੂੰ ਆਪਣੀ ਨਾਨਕਸ਼ਾਹੀ ਇੱਟ ਕਹਿੰਦੇ, ਕੀ ਹੋ ਰਿਹਾ ਇਹ? ਦੇਖਦੇ ਆ ਅੱਗੇ ਜਾ ਕੇ।
ਪਰ ਮੈਂ ਉੱਥੇ ਤੁਹਾਨੂੰ ਦਿਖਾ ਦੂੰ ਇੱਟਾਂ ਇਹਦੀਆਂ।
ਦੇਖੋ ਜੀ, ਉੱਦਾਂ ਹੈਰਾਨੀ ਵਾਲੀ ਗੱਲ ਆ ਬਾਬਾ ਜੀ, ਇੱਥੋਂ ਬਾਹ ਹੀ ਨਹੀਂ ਹੁੰਦਾ ਹੋਣਾ ਕਿਸੇ ਤਰੀਕੇ ਨਾਲ, ਹੈ ਨਾ?
ਹਾਂ ਹਾਂ, ਬਸ ਆਹ ਇੱਦਾਂ ਦੀਆਂ ਚੌਕੇ ਦਾ ਕੰਧਾਂ ਬਣਾ ਲੈਂਦੇ ਸੀ ਇੱਦਾਂ ਦੀਆਂ।
ਹਾਂਜੀ, ਹੈਂ,
ਆਹ ਦੇਖੋ ਨਾ ਇੱਟਾਂ,
ਹਾਂ, ਆਹ ਦੇਖੋ ਕਿੱਦਾਂ ਇੱਥੇ ਤਾਂ ਮੈਂ ਕਹਿੰਦਾ ਇਹਨਾਂ ਟਰੈਕਟਰ ਖਰਾਬ ਹੁੰਦੇ ਹੋਣੇ ਆ, ਟਿੱਲਰ।
ਹਾਂ,
ਆ ਜਾਓ ਜੀ, ਕਿੱਥੇ ਕਹਿੰਦੇ ਤੁਸੀਂ?
ਆਹ ਦੇਖੋ ਕਿੱਦਾਂ ਨਿਕਲੀ ਆ ਇੱਟਾਂ ਕੰਧ ਆ ਕਰੇ।
ਹਾਂ
ਹੁਣ ਉਹ ਦੇਖੋ, ਉਹ ਵੀ ਗੋਲਾਈ 'ਚ ਆ,
ਹਾਂਜੀ ਹਾਂਜੀ, ਉਹ ਸਾਹਮਣੇ।
ਉਹ ਵੀ ਕੁਛ ਹੈਗਾ। ਮੈਨੂੰ ਉਹਦੀ ਸ਼ੱਕ ਪੈਂਦੀ ਸੀ ਵੀ ਉਹ ਟਾਵਰ ਹੋ ਸਕਦਾ।
ਅੱਛਾ ਜੀ, ਅੱਛਾ ਅੱਛਾ ਅੱਛਾ। ਤੇ ਆ ਵੀ ਇੱਥੇ ਖੂੰਜੇ 'ਚ ਵੀ ਸ਼ਾਇਦ ਹੈ ਨਾ ਤੁਸੀਂ ਕਹਿੰਦੇ?
ਹਾਂ
ਅੱਛਾ, ਇਹ ਇਹਨਾਂ ਨੂੰ ਤੁਸੀਂ ਤਾਂ ਕਹਿੰਦੇ ਵੀ ਟਾਵਰ ਹੋ ਸਕਦਾ ਇਹ, ਹੈ ਨਾ?
ਹਾਂ
ਤੇ ਆਹ ਦੇਖੋ ਤਾਂ ਇੱਟ
ਹਾਂ, ਕੰਧਾਂ
ਕੰਧਾਂ। ਹਾਂਜੀ, ਇਹ ਆਹੀ ਆ ਤੁਹਾਡੀ ਜਿਹੜੀ ਟਾਇਲ ਜੀ ਚੌੜੀ ਜੀ, ਆਹ ਜਿਹੜੀ ਇੱਥੇ ਆ ਪਈਆਂ ਆ ਟਾਇਲਾਂ, ਉਹੀ ਜਿਹੜੀ ਤੁਸੀਂ ਦਿਖਾਈ ਬਾਬਾ ਜੀ, ਤਾਂ ਬਹੁਤ ਵੱਡੀ ਆ ਬਈ।
ਤੇ ਹਾਂਜੀ ਹਾਂਜੀ, ਹਾਂ ਹਾਂ,
ਆਹ ਦੇਖੋ, ਅੱਜ ਕਿਸੇ ਨੇ ਦੇਖੀ ਵੀ ਨਹੀਂ ਹੋਣੀ ਮੈਨੂੰ ਲੱਗਦਾ ਇਦਾਂ ਦੀ। ਆਹ ਦੇਖਿਓ ਤਾਂ,
ਬਸ ਇਹਦੇ ਨਾਲ ਦੀਆਂ ਉੱਥੇ ਸਾਡੇ ਆ।
ਆਹ ਦੇਖਿਓ ਤਾਂ, ਇਹ ਬਾਬਾ ਜੀ ਦੇਖਿਓ ਤਾਂ ਇਹ ਕਿੱਡੀ ਆ ਇਹ।
ਇਹ ਉੱਥੇ ਮੈਂ ਤੁਹਾਨੂੰ ਤੁਹਾਨੂੰ ਕਿਹਾ ਨਾ, ਇਹ ਜਿਹੜੀਆਂ ਨਿਕਲਦੀਆਂ ਉੱਥੇ ਸਾਡੇ ਵੀ।
ਨਹੀਂ ਨਹੀਂ, ਆਹ ਦੇਖਿਓ ਇਹ
ਹਾਂ ਹਾਂ
ਇਹ ਬਾਬਾ ਜੀ, ਇਹ ਇਹਦੀ ਲੰਬਾਈ ਫੁੱਟ ਤੋਂ ਜ਼ਿਆਦਾ ਆ ਤੇ ਜਿਹੜੀ ਚੌੜਾਈ ਫੁੱਟ ਆ, ਹੈਨਾ ਥੋੜੀ।
ਹਾਂ, ਚੌੜਾਈ ਫੁੱਟ ਤੋਂ ਘੱਟ ਹੋਊ, ਨੌ ਇੰਚ ਹੋਊ।
ਹਾਂ, ਇਹ ਆ ਮੇਰੀ ਗਿੱਠ ਆ ਇਹ।
ਹਾਂ
ਉਹ ਏਡੀ ਏਡੀ ਵੱਡੀਆਂ ਦੇਖੋ ਹੈ। ਆਹ ਤਾਂ ਮੈਂ ਕਹਿੰਦਾ ਇੱਕ ਵਿਲੱਖਣੀ ਚੀਜ਼ ਆ, ਦੇਖੀ ਇਹ।
ਹਾਂ
ਆ ਦੇਖੋ ਤਾਂ ਕਿੰਨੀ ਨਾਲੇ ਇਹ ਇਹਦੀ ਚਣਾਈ ਬਾਬਾ ਜੀ ਮੈਨੂੰ ਲੱਗਦਾ ਉਹਦੇ ਨਾਲ ਹੋਈ ਆ, ਗਾਰੇ ਨਾਲ, ਹੈ ਨਾ?
ਹਾਂ ਜੀ, ਹੋਣਾ ਹੈ।
ਆ ਦੇਖ ਲਓ, ਬੱਲੇ ਬੱਲੇ। ਉਹ ਦੇਖੋ ਸਾਹਮਣੇ ਜਿਹੜਾ ਕਿਲਾ ਆ, ਉਹਦੀਆਂ ਇਹ ਇੱਟਾਂ।
ਦੇਖ ਲਓ, ਬੱਲੇ ਬੱਲੇ ਬੱਲੇ।
ਉਹ ਆ ਜਾਓ ਤੁਸੀਂ ਵੀ ਮੇਲਾ ਦੇਖ ਲਓ।
ਤੇ ਆਹ ਜਿਹੜੀ ਜਗ੍ਹਾ ਕਿਤੇ ਬਾਅਦ ਦੀ ਬਣੀ ਆ ਆਹ ਵਾਲੀ ਇੱਕ ਆ ਕੋਈ?
ਇਹ ਜੀ ਇੱਥੇ ਇਹਦੇ ਪਰਲੇ ਪਾਸੇ ਇੱਥੋਂ ਹੀ ਲਗਾਏ ਨਾ ਉਹ ਮੂਰਤੀ ਜਿਹੜੀ ਮੰਦਰ ਦੇ ਅੰਦਰ,
ਹਾਂਜੀ। ਅੱਛਾ ਜੀ, ਅੱਛਾ ਅੱਛਾ, ਠੀਕ ਆ ਠੀਕ ਆ
ਤੇ ਉਹ ਹੁਣ ਲੋਕਾਂ ਨੇ ਉਹਦੀ ਉਹ ਥਾਂ ਤੇ ਉੱਤੇ ਕਬਰ ਬਣਾਤੀ,
ਠੀਕ ਆ ਠੀਕ ਆ ਠੀਕ ਆ। ਉਹ ਮੂਰਤੀ ਕਿਹਦੀ ਆ ਜੀ ਜਿਹੜੀ ਮੰਦਿਰ ਦੇ ਅੰਦਰ ਆ?
ਜਿਹਦੀ ਮਰਜ਼ੀ ਰੱਖ ਲਓ, ਕੀ ਪਤਾ।
ਅੱਛਾ ਜੀ, ਅੱਛਾ ਅੱਛਾ, ਠੀਕ ਆ ਠੀਕ ਆ। ਚਲੋ ਦੇਖ ਲਓ।
ਉਹ ਕੱਲ੍ਹ ਪਰਸੋਂ ਘਰੇ ਆਏ ਸੀ ਉਹ
ਆਰਕੀਓਲੋਜੀਕਲ ਡਿਪਾਰਟਮੈਂਟ ਵਾਲੇ,
ਦੋ ਜਣੇ ਸੀ, ਪ੍ਰੋਫੈਸਰ ਸੀ ਦੋਨਾਂ ਹੀ।
ਤੇ ਉਹਨਾਂ ਨੇ ਕੀ ਗੱਲ ਕੀਤੀ ਜੀ?
ਉਹ ਆਪਸ 'ਚ ਕਰਦੇ ਉਹਦੀ ਮੂਰਤੀ ਆ, ਫਲਾਨੀ ਮਾਤਾ ਦੀ ਮੂਰਤੀ ਆ।
ਅੱਛਾ ਜੀ, ਅੱਛਾ ਅੱਛਾ, ਠੀਕ ਆ ਠੀਕ ਆ ਠੀਕ ਆ।
ਮੈਂ ਕਿਹਾ ਜਿਹਦੀ ਮਰਜ਼ੀ ਰੱਖ ਲਓ।
ਨਹੀਂ ਚਲੋ ਚਲੋ, ਕੋਈ ਪਿੰਡ ਦੇ ਸੱਜਣ ਵੀ ਆ ਰਹੇ ਆ, ਉਹਨਾਂ ਨਾਲ ਗੱਲਬਾਤ ਕਰਦੇ ਆ।
ਹਾਂ
ਸਤਿ ਸ਼੍ਰੀ ਅਕਾਲ ਜੀ, ਇਹ ਆਪਣਾ ਨਾਮ ਕੀ ਜੀ?
ਸਤਿ ਸ਼੍ਰੀ ਅਕਾਲ ਜੀ। ਫੁੰਮਣ ਸਿੰਘ ਜੀ।
ਫੁੰਮਣ ਸਿੰਘ, ਠੀਕ ਹੈ ਜੀ।
ਹਾਂਜੀ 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 ਹਾਂਜੀ, ਝੂਰੇ ਦੇ ਰਹਿਣ ਵਾਲੇ ਜੀ।
ਤੇ ਤੁਸੀਂ ਝੂਰੇ ਦੇ ਰਹਿਣ ਵਾਲੇ ਹੀ ਆ ਇੱਥੇ ਦੇ? ਅੱਛਾ ਜੀ, ਅੱਛਾ। ਤੇ ਆਹ ਤੁਸੀਂ ਕਿਲ੍ਹਾ ਜਿਹੜਾ ਆ, ਜਿਹੜਾ ਬਾਬਾ ਜੀ ਮੈਨੂੰ ਦੱਸਦੇ ਆਏ ਆ ਪਵਨ ਕੁਮਾਰ ਜੀ, ਇਹ ਤੁਸੀਂ ਕਦੋਂ ਦਾ ਦੇਖਦੇ ਆ ਰਹੇ ਇੱਥੇ ਮਤਲਬ ਕਿ?
ਹਾਂਜੀ ਹਾਂਜੀ। ਮੈਂ ਤਕਰੀਬਨ ਇਹਨੂੰ ਕੋਈ ਚਾਲੀ ਬਤਾਲੀ ਸਾਲ ਤੋਂ ਦੇਖਦਾ ਆ ਰਿਹਾ।
ਅੱਛਾ ਜੀ, ਠੀਕ ਆ ਠੀਕ ਆ।
ਹਾਂਜੀ।
ਤੇ ਅੱਛਾ ਜੀ,
ਪਹਿਲਾਂ ਇਹ ਪੂਰਾ ਪਲੇਨ ਨਹੀਂ ਸੀਗਾ, ਇਹ ਉੱਚਾ ਨੀਵਾਂ ਸੀਗਾ। ਫਿਰ ਸਾਡੇ ਇੱਥੇ ਬਾਹਰੋਂ ਬੰਦੇ ਆਏ ਸੀਗੇ, ਕੀ ਨਾਂ ਸੀ ਮਾਸਟਰ ਜੀ ਉਹਨਾਂ ਦਾ, ਸੰਧੂ ਰਈਆ ਸਵਰਨ ਸਿੰਘ, ਉਹ
ਹਾਂ,
ਅੱਛਾ ਜੀ,
ਆਏ ਸੀ। ਉਹਨਾਂ ਨੇ ਫਿਰ ਇਹਨੂੰ ਪੱਧਰਾ ਕੀਤਾ ਥੋੜ੍ਹਾ ਜਿਹਾ।
ਅੱਛਾ ਜੀ, ਅੱਛਾ
ਪੱਧਰਾ ਕਰਕੇ ਫਿਰ ਉਹਨਾਂ ਬਾਅਦ ਦੇ ਵਿੱਚ ਮੇਰਾ ਖਿਆਲ ਆ ਵੀ ਸੰਨ ਦੋ ਹਜ਼ਾਰ ਚ ਕਿ ਦੋ ਹਜ਼ਾਰ ਇੱਕ ਦੇ ਵਿੱਚ ਉਹਨਾਂ ਨੇ ਫਿਰ ਇੱਥੇ ਮੋਟਰ ਲਾਈ ਸੀ।
ਅੱਛਾ ਜੀ, ਅੱਛਾ ਅੱਛਾ, ਠੀਕ ਆ।
ਫਿਰ ਪਾਣੀ ਨਾਲ ਫਸਲ ਇੱਥੇ ਹੋਣ ਲੱਗ ਪਿਆ ਸੀਗਾ, ਨਹੀਂ ਤੇ ਪਹਿਲਾਂ ਬਹੁਤ ਇੱਦਾਂ ਮਤਲਬ ਢਾਲ ਹੁੰਦੀ ਸੀ,
ਹੂੰ ਹੂੰ
ਉਹਨਾਂ ਵੀ ਢਾਲ ਹੀ ਸੀ।
ਹੂੰ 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 ਅੱਛਾ ਜੀ, ਅੱਛਾ,
ਢਾਲ ਸੀਗੀ। ਤੇ ਇਸ ਕਰਕੇ ਮਤਲਬ ਫਿਰ ਉਹਨਾਂ ਨੇ ਨਾ ਪੱਧਰਾ ਕੀਤਾ ਇਹਨੂੰ, ਪੱਧਰਾ ਕਰਕੇ ਪਾਣੀ ਲੱਗਦਾ ਕੀਤਾ।
ਹਾਂਜੀ ਹਾਂਜੀ,
ਉਹ ਫਿਰ ਜ਼ਮੀਨ ਵੇਚ ਗਏ ਸੀਗੇ।
ਠੀਕ ਆ ਜੀ। ਇਹਨਾਂ ਦੀਵਾਰਾਂ ਦੇ ਵਿੱਚੋਂ ਜਿਹੜੀ ਇੱਟ ਲੱਗੀ ਹੋਈ ਆ, ਇਹ ਦੇਖੀ ਜੀ, ਬਹੁਤ ਵੱਡੀ ਇੱਟ ਆ ਉਹ
ਹਾਂਜੀ ਹਾਂਜੀ। ਹਾਂ ਹਾਂਜੀ।
ਨਹੀਂ, ਸਾਡਾ ਸਾਰਾ ਪਿੰਡ ਇਸੇ ਇੱਟਾਂ
ਲਗਭਗ। ਹਾਂਜੀ
ਇਹ
ਦਾ ਬਣਿਆ ਸੀ।
ਹਾਂਜੀ, ਤੁਸੀਂ ਦੱਸ ਰਹੇ ਮੈਨੂੰ ਉੱਪਰ ਹੀ। ਹਾਂਜੀ ਹਾਂਜੀ ਹਾਂਜੀ
ਆਮ ਇੱਟ ਭੱਠੇ ਦੀ ਜਿਹੜੀ ਆ ਨਾ ਜੀ, ਉਹ ਹੁੰਦੀ ਆ ਕੋਈ ਤਿੰਨ ਤਿੰਨ ਕਿਲੋ ਦੇ ਕਰੀਬ, ਪੌਣੇ ਤਿੰਨ ਕਿਲੋ।
ਹਾਂਜੀ ਹਾਂਜੀ,
ਇਹ ਘੱਟ ਤੋਂ ਘੱਟ ਸੱਤ ਕਿਲੋ ਵੇਟ ਦੀ ਇੱਟ ਆ।
ਬਿਲਕੁਲ ਜੀ ਬਿਲਕੁਲ। ਮੈਂ ਤਾਂ ਇਹ ਸੋਚ ਰਿਹਾ ਵੀ ਮੈਂ ਵੀ ਇੱਕ ਇੱਟ ਲੈ ਕੇ ਜਾਵਾਂ, ਇਹ ਦਿਖਾਵਾਂ, ਠੀਕ ਹੈ, ਸਾਂਭ ਕੇ ਰੱਖੀਏ ਇਸ ਇੱਟ ਨੂੰ।
ਹਾਂਜੀ। ਹਾਂ ਹਾਂ ਹਾਂਜੀ ਹਾਂਜੀ।
ਇਦਾਂ ਦੀਆਂ ਇੱਟਾਂ ਕਿੱਥੇ ਮਿਲਦੀਆਂ ਅੱਜ ਕੱਲ੍ਹ?
ਨਹੀਂ ਮਿਲਦੀ, ਨਹੀਂ ਮਿਲਦੀ।
ਇਹ ਵੀ ਖਤਮ ਹੋ ਜਾਣੀਆਂ ਹੋਰ ਆਉਣ ਵਾਲੇ ਕੁਝ ਕੁ ਸਾਲਾਂ ਤੱਕ।
ਇਹ ਵੀ ਹੋ ਜਾਣੀਆਂ ਖਤਮ ਜਿਵੇਂ ਹੁਣ ਗਾਂਹ ਤੋਂ ਗਾਂਹ।
ਤੁਹਾਡਾ ਉਹਨੂੰ ਰੈਫਰੈਂਸ ਵੀ ਦਿੱਤਾ, ਉਹ ਉੱਤੋਂ ਮੰਦਰੋਂ ਇੱਕ ਇੱਟ ਲੈ ਕੇ ਵੀ ਗਿਆ।
ਅੱਛਾ ਜੀ, ਅੱਛਾ, ਕਿਆ ਬਾਤਾਂ।
ਇੱਧਰੋਂ ਬੇਟ ਦਾ ਆ।
ਹੂੰ ਹੂੰ।
ਅੱਛਾ ਜੀ,
ਇਹ ਤੇ ਜੇ ਹੁਣ ਜਾਣਗੇ ਨਾ ਜਿੱਥੇ ਆਪਾਂ ਖੜੇ ਇੱਥੋਂ ਐ ਨੂੰ ਥੱਲੇ ਨੂੰ ਚੱਲ ਜੀ ਅੱਧਾ ਕੁ ਕਿਲੋਮੀਟਰ, ਤੇ ਤਾਂ ਵੀ ਇਹੋ ਕੁਝ ਹੀ ਸਾਨੂੰ ਨਜ਼ਰ ਆਉਂਦਾ ਆ।
ਹਾਂਜੀ ਹਾਂਜੀ ਹਾਂਜੀ।
ਇਦਾਂ ਇੱਟਾਂ ਕੰਧਾਂ ਮਤਲਬ ਜਿਹੜੀਆਂ ਉੱਚੀਆਂ ਨੀਵੀਆਂ ਪੈਲੀਆਂ ਉੱਥੇ
ਨਹੀਂ ਨਹੀਂ, ਚਲੋ
ਨਹੀਂ ਆ ਹੁਣ ਘਰ ਬਣਾਉਣ ਦਾ ਬਰਸਾਤ ਮੈਂ ਬਹਿ ਕੇ ਕਰੀ ਜਾਵਾਂ।
ਵੱਟਾਂ 'ਚ ਇਹੋ ਨਜ਼ਰ ਆਉਂਦੀਆਂ।
ਜੋ ਜੀ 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 ਬਿਲਕੁਲ, ਦੱਸੋ, ਪੁੱਛਣ ਦੀ ਲੋੜ ਆ ਕੋਈ?
ਹਾਂਜੀ, ਬੈਠੋ ਬੈਠੋ।
ਬਰ ਬਰਸਾਤ ਹੋਵੇ ਤਾਂ ਇਕੱਠੀਆਂ ਕਰਕੇ ਜਿੰਨੇ ਮਰਜ਼ੀ ਘਰ ਬਣਾ ਲਓ।
ਹਾਂਜੀ ਹਾਂਜੀ ਹਾਂਜੀ, ਹੈ ਨਾ।
ਐਸ ਕੋਨੇ 'ਚ ਨਾ ਖੂਹ ਸੀਗਾ, ਇਹ ਅਸੀਂ ਦੇਖਿਆ ਆ।
ਆਹੋ, ਇਹ ਤਾਂ ਕਰਾਂ ਦੇ
ਅੱਛਾ, ਖੂਹ ਸੀਗਾ ਇੱਥੇ? ਅੱਛਾ, ਠੀਕ ਆ।
ਇੱਥੇ ਖੂਹ ਸੀਗਾ, ਇਹ ਖੂਹ ਕਰਾ ਨਾ ਪੂਰਿਆ ਆ ਜੀ।
ਖੂਬ ਕਰਾ ਨਾ ਪੂਰਿਆ।
ਅੱਛਾ ਜੀ।
ਹਾਂਜੀ
ਵੈਸੇ ਅੰਕਲ ਜੀ ਇਹ ਇਹ ਨਾ ਚੀਜ਼ਾਂ ਸਾਂਭਣੀਆਂ ਚਾਹੀਦੀਆਂ ਹੈਗੀਆਂ,
ਹਾਂਜੀ ਹਾਂਜੀ। ਚਾਹੀਦੀਆਂ ਤੇ ਸਾਹਮਣੇ ਅਸੀਂ, ਪਰ ਲੋਕਾਂ ਨੇ ਗਵਾ ਲਈਆਂ।
ਕਿਉਂਕਿ ਸਾਡੇ ਗਵਾਹ ਆ ਇਹ ਇਤਿਹਾਸ ਦੇ ਗਵਾਹ ਗਵਾਹ ਇਹਨਾਂ ਤੋਂ ਬਿਨਾ ਆਪਾਂ ਅਧੂਰੇ ਆ ਕਹਿ ਸਕਦੇ ਹਾਂ, ਕਿਉਂਕਿ ਇਹ ਹੁਣ ਨਹੀਂ ਪਤਾ ਲੱਗੇਗਾ।
ਹਾਂਜੀ, ਗਵਾ, ਬਿਲਕੁਲ ਜੀ ਬਿਲਕੁਲ। ਹਾਂਜੀ
ਹੁਣ ਜਿੱਦਾਂ ਬਹੁਤ ਸਾਰੀ ਜਵਾਨੀ ਸਾਡੀ ਬਾਹਰ ਜਾ ਚੁੱਕੀ ਆ, ਤੇ ਉਹ ਚੀਜ਼ਾਂ ਆਟੋਮੈਟਿਕਲੀ ਗੁੰਮ ਵੀ ਹੋ ਰਹੀਆਂ ਇਹ, ਇਹ ਲਿਖਿਆ ਵੀ ਹੈ ਨਹੀਂ ਕਿਤੇ ਤੇ ਇਹਦੀ ਡਾਕੂਮੈਂਟੇਸ਼ਨ ਕਿਤੇ ਵੀ ਹੈ ਨਹੀਂ, ਡਾਕੂਮੈਂਟਰੀ ਕੋਈ ਇਦਾਂ ਦੀ।
ਹਾਂਜੀ ਹਾਂਜੀ। ਹਾਂਜੀ। ਹੁਣ ਅੱਗੇ ਬੱਚਿਆਂ ਨੂੰ ਨਹੀਂ ਹੈਗੀ ਹੈ, ਵਾਕਈ ਹੈ ਨਹੀਂ ਗੀ।
ਮੇਰੀ ਇਹੀ ਕੋਸ਼ਿਸ਼ ਆ ਇਸ ਵੀਡੀਓ ਦੌਰਾਨ ਕਿ ਕੁਛ ਕੁ ਡਾਕੂਮੈਂਟਰੀ ਇਹਦੀ ਚੀਜ਼ ਦੀ ਬਣੇ ਕਿ ਵੀ ਇਹ ਇੰਨਾ ਵਧੀਆ ਸਾਡਾ ਇੱਕ ਬਹੁਮੁੱਲਾ ਇਤਿਹਾਸ ਹੁੰਦਾ ਇਹ ਇਹੋ।
ਹਾਂਜੀ। ਬਣੇ। ਹਾਂ ਉਹ ਹਾਂਜੀ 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 ਕਿਹਾ ਜਾਂਦਾ।
ਹਾਂਜੀ ਹਾਂਜੀ, ਕੀ ਕਹਿਣਾ ਚਾਹੁੰਦੇ ਤੁਸੀਂ?
ਬਾਕੀ ਜਿੰਨਾ ਕੁ ਸਾਨੂੰ ਹੈਗਾ ਉਨਾ ਕੁ ਅਸੀਂ ਤੁਹਾਨੂੰ ਦੱਸ ਸਕਦੇ ਹਾਂ।
ਨਹੀਂ ਚਲੋ ਸਹੀ ਆ।
ਵੈਸੇ ਜੋ ਵੀ ਇਹ ਹੈ ਨਾ, ਹੈ ਤਕਰੀਬਨ ਕਿਸੇ ਸਮੇਂ ਦਾ ਇਤਿਹਾਸਕ, ਕਿਉਂ ਮਾਸਟਰ ਜੀ?
ਹਾਂਜੀ, ਨਹੀਂ ਨਹੀਂ, ਇਹ ਤਾਂ ਹੈ ਹੀ ਜੀ ਬਿਲਕੁਲ। ਇੱਥੋਂ ਮੋਹਰਾਂ ਨਿਕਲਦੀਆਂ ਰਹੀਆਂ ਆ।
ਹਾਂ, ਬਹੁਤ ਕੁਝ। ਹਾਂ,
ਮੈਂ ਤਾਂ ਸੁਣਿਆ ਵੀ ਸੀ ਬਾਬਾ ਜੀ ਇੱਥੋਂ ਬਰਤਨ ਵੀ ਨਿਕਲਦੇ ਰਹੇ ਆ, ਕਈ ਕੁਛ ਨਿਕਲਦਾ ਰਿਹਾ, ਲੋਕੀ ਲੈ ਜਾਂਦੇ ਰਹੇ ਜਿੱਥੋਂ ਜਿਹਨੂੰ ਜਿਹਨੂੰ ਜੋ ਮਿਲਦਾ ਰਿਹਾ।
ਨਿਕ ਨਿਕਲਦੇ ਰਹੇ ਆ, ਨਿਕਲਦੇ ਇੱਦਾਂ ਜੀ ਜਿੱਦਾਂ ਕਿ ਮਤਲਬ ਆਪਾਂ ਘੜੇ, ਛੋਟੇ ਛੋਟੇ ਕੁੱਜੇ, ਚੱਪਣੀਆਂ, ਇੱਦਾਂ ਦੀਆਂ ਚੀਜ਼ਾਂ ਬਹੁਤ ਅਸੀਂ ਦੇਖਦੇ ਰਹੇ ਹਾਂ, ਨਿਕਲਦੀਆਂ ਰਹੀਆਂ।
ਹਾਂਜੀ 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 ਹਾਂਜੀ, ਹੂੰ
ਜਦੋਂ ਰੋੜ ਪੈਣਾ, ਬਾਰਿਸ਼ ਪੈਣੀ ਤੇ ਉਹ ਰੋੜ ਫਿਰ ਉਹ ਮਿੱਟੀ ਜਿਹੜੀ ਨਿਕਲ ਜਾਣੀ ਵਿੱਚੋਂ ਤੇ ਉਹ ਧੁੱਪ ਜਾਣੀਆਂ, ਤੇ ਉਹ ਫਿਰ ਅਸੀਂ ਦੇਖਦੇ ਰਹੇ ਹਾਂ।
ਹੂੰ, ਜੀ ਜੀ ਜੀ,
ਆਹ ਕੋਟੀ ਨੇ ਕਲਾਉਂਦੇ ਨੇ, ਕੁੱਜਾ ਨਿਕਲਿਆ ਸੀਗਾ ਇਹਦਾ ਕੋਟੀਆਂ ਦਾ,
ਛੋਟੇ ਛੋਟੀ ਛੋਟੀਆਂ ਗਲਾਸੀਆਂ ਮਿੱਟੀ। ਹਾਂ
ਕੋਟੀਆਂ ਦਾ। ਹਾਂਜੀ,
ਉਹ ਉਹ ਕੁੱਜਾ ਹੀ ਆ ਉੱਤੇ ਮੈਂ ਰੱਖਿਆ।
ਆਹੋ ਚਲੋ ਕੋਈ ਨਹੀਂ, ਉਹ ਵੀ ਕੁੱਜਾ ਵੀ ਦੇਖੇ ਦੇਖਾਂਗੇ ਤੁਹਾਡੇ ਕੋਲੋਂ।
ਹਾਂ, ਦੇਖਣਾ ਚਾਹੀਦਾ।
ਉਹ ਛੋਟੀਆਂ ਛੋਟੀਆਂ ਉਹ ਮੋਹਰਾਂ ਜੀਆਂ ਤਾਂ ਦੇਖੀਆਂ ਸੀ ਮੈਂ।
ਹੂੰ
ਤੇ ਚਲੋ ਬਹੁਤ ਸੋਹਣਾ ਜੀ ਇਤਿਹਾਸ, ਚਲੋ ਜਾਣਨਾ ਵਧੀਆ ਗੱਲ ਆ। ਬਾਕੀ ਹੋ ਸਕਦਾ ਹੈ ਵੀ ਇਹ ਕਿਸੇ ਹੋਰ ਕੋਈ ਇਤਿਹਾਸ ਕੁਝ ਜ਼ਿਆਦਾ ਡਿਟੇਲ ਚ ਪਿਆ ਹੋਵੇ ਜੀ, ਕੁਝ ਹੋ ਸਕਦਾ ਇਦਾਂ ਦੀ ਆਰਕੀਓਲੋਜੀਕਲ ਡਿਪਾਰਟਮੈਂਟ ਰੱਖਦਾ
ਉਹਨਾਂ ਕੋ
ਹੈਗਾ ਹੈਗਾ ਬੰਦਿਆਂ ਦੇ ਕੋਲ,
ਰੱਖਦਾ ਇਦਾਂ ਹੈ ਨਾ?
ਉਹ ਤੁਹਾਨੂੰ ਦੱਸਿਆ ਤਾਂ ਮੂਰਤੀ ਦੇ ਕਹਿੰਦੇ ਸੀ ਉਹ ਐਸ
ਜਿਹੜੇ ਸਿਆਣੇ ਬੰਦੇ ਆ ਨਾ, ਜੇ ਹੈਗੇ ਆ।
ਅੱਛਾ ਅੱਛਾ, ਚਲੋ ਕਈ ਉਹਨਾਂ ਨਾਲ ਵੀ ਰਾਬਤਾ ਕਰਾਂਗੇ ਵੀ ਇਸ ਜਗ੍ਹਾ ਦੇ ਇਤਿਹਾਸ ਤੇ ਹੋਰ ਚਾਨਣਾ ਪਾਓ, ਹੈ ਨਾ?
ਮਾਤਾ ਜੀ ਦੋਨੋਂ ਦੋਨੋਂ। ਹਾਂ,
ਹੋ ਸਕਦਾ ਉਹਨਾਂ ਨੇ ਕਿਤੇ ਇਨਫੋਰਮੇਸ਼ਨ ਲਈ ਹੋਵੇ, ਹੈ ਨਾ?
ਹਾਂਜੀ ਹਾਂਜੀ, ਬਿਲਕੁਲ ਹੋ ਸਕਦਾ। ਹਾਂ,
ਚਲੋ ਚਲੋ ਠੀਕ ਆ ਬਾਬਾ ਜੀ, ਚਲੀਏ ਫਿਰ ਜੀ।
ਚਲੋ ਤੁਹਾਨੂੰ ਤੁਹਾਨੂੰ ਨੰਬਰ ਦੇ ਦਿੰਦਾ ਉਹਨਾਂ ਦਾ, ਹਾਂ ਤੁਸੀਂ ਉਹਨਾਂ ਨੂੰ ਬੇਸ਼ੱਕ ਮੇਰਾ ਰੈਫਰੈਂਸ ਦੇ ਦਿਓ।
ਦੇ ਦਿਓ ਦੇ ਦਿਓ ਦੇ ਦਿਓ, ਆਪੇ ਰਾਬਤਾ ਕਰ ਲਾਂਗਾ ਮੈਂ। ਹਾਂਜੀ, ਬਹੁਤ ਸੋਹਣੀ ਗੱਲ ਹੈ ਜੀ, ਬਹੁਤ ਸੋਹਣੀ ਗੱਲ ਆ। ਚਲੋ ਠੀਕ ਆ ਜੀ, ਮੈਂ ਆਪਣੇ ਸਾਰੇ ਵਿਊਅਰਸ ਦਾ ਬਹੁਤ ਬਹੁਤ ਧੰਨਵਾਦ ਕਰਦਾ ਆ ਜਿਨ੍ਹਾਂ ਨੇ ਇਸ ਵਲੌਗ ਨੂੰ ਦੇਖਿਆ ਤੇ ਇਸ ਜਹੂਰੇ ਪਿੰਡ ਦੇ ਵਿੱਚ ਜਿਹੜਾ ਕਿਲ੍ਹਾ ਬਣਿਆ ਹੋਇਆ ਆ ਉਹਦੇ ਬਾਰੇ ਤੁਹਾਨੂੰ ਸਾਰਿਆਂ ਨੂੰ ਜਿੱਦਾਂ ਕਿ ਬਾਬਾ ਜੀ ਨੇ ਦੱਸਿਆ।
ਠੀਕ ਹੈ।
ਤੇ ਤੁਹਾਡਾ ਇਸ ਵੀਡੀਓ ਨੂੰ ਦੇਖਣ ਲਈ ਬਹੁਤ ਬਹੁਤ ਧੰਨਵਾਦ। ਤੇ ਬਾਬਾ ਜੀ ਤੇ ਅੰਕਲ ਜੀ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਜੀ ਜਾਣਕਾਰੀ ਦੇਣ ਲਈ। ਚਲੋ ਠੀਕ ਆ ਜੀ, ਫਿਰ ਮਿਲਾਂਗੇ ਬਹੁਤ ਹੀ ਜਲਦ। Till then take care, bye bye.